ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਈ ਕੁੜੀ ਆਪਾਂ ਨੂੰ ਜਿਹੜੇ ਆਪਾਂ ਬੇ ਨੇ ਸਾਰਾ ਕੁਝ ਆਪਾਂ ਨੂੰ ਉਹਨੂੰ ਦੇ ਕੇ ਗਿਆ।
ਜਿਹੜਾ ਜਿੱਤ ਗਿਆ।
ਉਹਨਾਂ ਹੁੰਦੇ ਨਾ ਅੱਗੇ ਗਲਿਆਂ 'ਚ ਉਹ।
ਇਹ ਪੰਨੂ ਜਿਹੜਾ ਗੰਦਾ ਆਂਡਾ ਭੀਮ ਰਾਏ ਡਾਕਟਰ AMBEDKAR ਬਾਰੇ ਜੋ ਉਹਨਾਂ ਨੇ ਉਹਨਾਂ ਦੇ ਬੁੱਤ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ, ਇਹਨੂੰ ਮੈਂ ਗੰਦੇ ਆਂਡੇ ਨੂੰ ਪੁੱਛਣਾ ਚਾਹੁੰਦਾ
ਪ੍ਰਧਾਨ ਜੀ, ਪੂਰਾ ਨਾਮ ਦੱਸੋ, ਕਿਹਨਾਂ ਦੇ ਬਾਰੇ ਗੱਲ ਕਰਦੇ ਪਏ?
ਗੁਰਪਤਵੰਤ ਸਿੰਘ ਪੰਨੂ, ਜੋ ਖਾਲਿਸਤਾਨ ਦੀ ਮੰਗ ਕਰਦੇ ਹਮੇਸ਼ਾ, ਉਹਨਾਂ ਦੇ ਬਾਰੇ ਗੱਲ ਕਰ ਰਿਹਾ ਮੈਂ ਕਿ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਏ ਡਾਕਟਰ AMBEDKAR ਦੇ ਬੁੱਤ ਦੇ ਸਟੈਚੂ ਦੇ ਉੱਪਰ ਖਾਲਿਸਤਾਨ ਦੇ ਨਾਅਰੇ ਜੋ ਦੇਖਣ ਨੂੰ ਮਿਲੇ, ਬੜੀ ਨਿੰਦਨਯੋਗ ਜੋ ਘਟੀਆ ਹਰਕਤ ਹੈ ਗੰਦੇ ਆਂਡੇ ਨੇ ਕੀਤੀ ਹੈ। ਵਾਰ-ਵਾਰ ਸ਼ਡਿਊਲ ਕਾਸਟ, ਆਦੀਵਾਸੀ, ਪਿਛੜੇ ਹੋਏ ਭੀਮ ਰਾਏ ਡਾਕਟਰ AMBEDKAR ਜੀ ਨੇ ਦੇਸ਼ ਲਈ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸਾਰਿਆਂ ਲਈ, ਨਾਗਰਿਕ ਲਈ, ਜਿਨ੍ਹਾਂ ਨੂੰ ਬਾਬਾ ਸਾਹਿਬ ਭੀਮ ਰਾਏ ਡਾਕਟਰ AMBEDKAR ਨੂੰ ਹਿੰਦੂ ਔਰ ਸਿੱਖ ਭਾਈਚਾਰਾ ਸਾਰਾ ਆਪਣਾ ਮੰਨਦਾ ਹੈਗਾ ਦੇਸ਼ ਦਾ। ਬਹੁਤ ਵੱਡੀ ਗੱਲ ਹੈ, ਬਾਬਾ ਸਾਹਿਬ ਦੀ ਦੇਣ ਬਹੁਤ ਵੱਡੀ ਹੈ ਸਾਡੇ ਸਮਾਜ ਨੂੰ, ਹਿੰਦੁਸਤਾਨ ਨੂੰ। ਉਹਦੇ ਬਾਰੇ ਗੰਦਾ ਆਂਡਾ ਵਾਰ-ਵਾਰ ਗਲਤ ਜੋ ਬਿਆਨਬਾਜ਼ੀ ਕਰਦਾ, ਬੜੀ ਨਿੰਦਣਯੋਗ ਹੈ। ਜੇ ਕਿਤੇ ਹਿੰਦੁਸਤਾਨ ਦੇ ਵਿੱਚ, ਸਾਡੇ ਭਾਰਤ ਦੇਸ਼ ਦੇ ਵਿੱਚ ਆਵੇ ਤੇ ਇਹਦਾ ਜਿਹੜੀ ਜਵਾਬ ਇਹਨੂੰ ਕੁੰਡੀ ਪਾ ਕੇ ਵੀ ਖਿੱਚ ਲਾਂਗੇ ਵੀ ਗੰਦਿਆ ਆਂਡਿਆ ਵੀ ਵਾਰ-ਵਾਰ ਟਿੱਪਣੀ ਸਾਡੇ ਸਮਾਜ ਤੇ ਕੀਤੀ ਜਾਂਦੀ ਹੈ, ਬਾਬਾ ਸਾਹਿਬ ਤੇ ਕੀਤੀ ਜਾਂਦੀ ਹੈ, ਇਹ ਬਖਸ਼ਾਂਗੇ ਨਹੀਂ।
ਕੁਲਵੰਤ ਜੀ, ਜਿਹੜੀਆਂ ਇਹ, ਅਹ, ਪੰਨੂ ਨੇ ਕਾਰਵਾਈ ਕੀਤੀ ਹੈ, ਇਹਦੇ ਨਾਲ ਲੱਗਦਾ ਨਹੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਈ ਆਸ਼ੰਕਾ ਹੋ ਸਕਦੀ ਉਹਨਾਂ ਦੀ?
ਦੇਖੋ ਜੀ, ਤੁਸੀਂ ਬਹੁਤ ਵਧੀਆ ਪੱਤਰਕਾਰ ਸਾਹਿਬ, ਤੁਸੀਂ ਸਵਾਲ ਕੀਤਾ ਕਿ ਪਿੱਛੇ ਬਹੁਤ ਵੱਡੀ ਜਿਹੜੀ ਘਟਨਾ ਜੋ ਅੰਮ੍ਰਿਤਸਰ ਵਿਖੇ ਵਾਪਰੀ ਹੈ ਸਟੈਚੂ ਨੂੰ ਲੈ ਕੇ, ਫਿਰ ਉਹ ਤੋਂ ਬਾਅਦ ਦਿੜਬਾ ਹਲਕਾ ਸੰਗਰੂਰ ਦੇ ਵਿੱਚ ਸਟੈਚੂ ਨੂੰ ਲੈ ਕੇ ਉੱਥੇ ਵੀ ਵਾਪਰੀ ਹੈ। ਤੀਜੀ ਘਟਨਾ ਜਿਹੜੀ ਆ ਆਨੰਦਪੁਰ ਆਪਣੇ ਫਿਲੌਰ ਵਿਖੇ, ਨੰਗਲ ਵਿਖੇ ਪਿੰਡ, ਉੱਥੇ ਵੀ ਘਟਨਾ ਜਿਹੜੀ ਵਾਪਰੀ ਹੈ, ਬੜੀ ਨਿੰਦਣਯੋਗ ਹੈਗੀ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਣਾ, ਬਾਬਾ ਸਾਹਿਬ ਦਾ ਭੀਮ ਰਾਏ ਡਾਕਟਰ AMBEDKAR ਜੀ ਦਾ ਜਨਮ ਦਿਨ ਜਿਹੜਾ ਆ ਰਿਹਾ, ਉਹਦੇ ਤੇ ਸੁਰੱਖਿਆ ਲਾਈ ਜਾਵੇ ਕਿਸੇ ਤਰ੍ਹਾਂ ਦੀ ਕੋਈ ਸਟੈਚੂ ਦੇ ਉੱਤੇ, ਕਿਉਂਕਿ ਹਰੇਕ ਕਸਬਿਆਂ ਦੇ ਵਿੱਚ ਸਟੈਚੂ ਲੱਗਿਆ ਹੋਇਆ ਬਾਬਾ ਸਾਹਿਬ ਦਾ, ਉਹ ਸਟੈਚੂ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਹਮਲਾ ਨਾ ਹੋਵੇ।
ਅ, ਪ੍ਰਧਾਨ ਜੀ, ਤੁਸੀਂ ਆਪਣਾ ਪਲੀਜ਼ ਨਾਮ ਦੱਸੋ ਤੇ ਕਿਹੜੀ ਪਾਰਟੀ ਨੂੰ ਤੁਸੀਂ ਸੰਬੋਧਨ ਕਰਦੇ ਹੋ, ਇਹ ਵੀ ਦੱਸੋ ਜਰਾ।
ਸਾਡੀ ਪਾਰਟੀ ਜੋ ਹੈਗੀ ਹੈ, ਭੀਮ ਰਾਏ ਡਾਕਟਰ AMBEDKAR ਜੀ ਨੇ ਸਥਾਪਨ ਕੀਤੀ ਹੋਈ ਰਿਪਬਲਿਕਨ ਪਾਰਟੀ ਆਫ ਇੰਡੀਆ, ਜਿਹਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਰਾਮਦਾਸ ਅਠਾਵਲੇ ਜੀ ਸਮਾਜਿਕ ਕੇਂਦਰੀ ਮੰਤਰੀ ਐਨਡੀਏ ਸਰਕਾਰ ਦੇ ਵਿੱਚ ਵੀ ਹੈਗੇ ਆ, ਤੇ ਮੈਂ ਉਸ ਪਾਰਟੀ ਦਾ ਸੂਬਾ ਪ੍ਰਧਾਨ ਕੁਲਵੰਤ ਸਿੰਘ ਭਾਈ ਕਾ ਕੇਰਾ।
ਜੀ, ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਆਪਾਂ ਕੇਸ ਦੇਖੇ ਆ ਆਪਣੇ ਦੇਸ਼ ਦੇ ਵਿੱਚ, ਤਾਂ ਕੀ ਇਹ ਇੱਕ ਅਰਾਜਕਤਾ ਫੈਲਾਉਣ ਦਾ ਕੋਈ ਟਾਰਗੇਟ ਮਿੱਥਿਆ ਜਾਂਦਾ ਪਿਆ? ਕੋਈ ਵੱਡਾ ਕੋਈ ਇਹ- ਇੱਥੇ ਕੋਈ ਤੁਹਾਨੂੰ ਲੱਗਦਾ ਹੈ ਕੋਈ ਵੱਡਾ ਕੋਈ ਐਕਸ਼ਨ ਹੋ ਸਕਦਾ ਇਸ ਗੱਲ ਦੇ ਉੱਤੇ, ਕਿ ਕੋਈ ਜਾਣਬੁੱਝ ਕੇ ਇਸ ਤਰ੍ਹਾਂ ਕੀਤਾ ਜਾਂਦਾ ਪਿਆ ਵੀ ਦੇਸ਼ ਨੂੰ ਜਿਹੜਾ ਹੈਗਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਸਤਰਕ ਰਹਿਣ ਦੀ ਲੋੜ ਆ?
ਇਹ ਇਹ ਜੀ ਸਾਨੂੰ ਠੇਸ ਪਹੁੰਚਾਈ ਜਾਂਦੀ ਹੈ ਵਾਰ-ਵਾਰ, ਇਹ ਏਜੰਸੀਆਂ ਕੰਮ ਕਰਾ ਰਹੀਆਂ ਹੈਗੀਆਂ, ਸਰਕਾਰਾਂ ਦਾ ਹੱਥ ਹੈਗਾ, ਕਿਉਂਕਿ ਜੇ ਸਰਕਾਰਾਂ ਚਾਹਣ ਤਾਂ ਇੱਕ ਮਿੰਟ 'ਚ ਨੱਥ ਪਾ ਸਕਦੀਆਂ। ਕਿਉਂਕਿ ਹੁਣ ਮੈਂ ਪਿੱਛੇ ਵੀ ਹੁਣ ਰਿਪੀਟ ਕਰਕੇ ਹਟਿਆ ਵੀ ਬਾਬਾ ਸਾਹਿਬ ਦਾ ਜਨਮ ਦਿਨ ਆ ਰਿਹਾ, ਪਿੱਛੇ ਕਿਸੇ ਦਾ ਵੀ ਸਟੈਚੂ ਲੱਗੇ, ਕਿਸੇ ਧਰਮ ਨੂੰ ਕੋਈ ਮੰਨਦਾ ਤੇ ਕਿਸੇ ਧਰਮ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਮਨ ਨੂੰ ਠੇਸ ਪਹੁੰਚਦੀ ਹੈ ਹਰੇਕ ਬੰਦੇ ਨੂੰ।
ਪਰ ਇੱਕ ਪਾਸੇ ਗੁਰਪਤਵੰਤ ਸਿੰਘ ਪੰਨੂ ਤੋਂ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਅ, ਦਲਿਤਾਂ ਦੇ ਲਈ ਹੱਕ ਦੇ ਵਿੱਚ ਗੱਲ ਕਹੀ ਜਾਂਦੀ ਕਿ ਦਲਿਤਾਂ ਨੂੰ ਕਿਹਾ ਜਾਂਦਾ ਕਿ ਉਹ ਜਿਹੜਾ ਹੈਗਾ ਵੀ ਉਹ ਨਾ ਮੰਨਣ ਉਹਨਾਂ ਨੂੰ, ਗੁਰੂ ਰਵਿਦਾਸ ਜੀ ਨੂੰ ਮੰਨਣ ਔਰ ਜਿਹੜਾ ਅ, ਅ, ਉਹਨਾਂ ਨੂੰ ਨਾ ਮੰਨਣ, ਡਾਕਟਰ AMBEDKAR ਜੀ ਨੂੰ ਨਾ ਮੰਨਣ। ਇੱਕ ਪਾਸੇ ਉਹਨਾਂ ਦਾ ਭਰੋਸਾ ਜਿੱਤਣ ਲਈ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਆ।
ਗੁਰੂ ਰਵਿਦਾਸ ਜੀ ਸਾਡੇ ਗੁਰੂ ਹੈਗੇ ਆ ਔਰ ਨਾਲ ਨਾਲ ਬਾਬਾ ਭੀਮ ਰਾਏ ਡਾਕਟਰ AMBEDKAR ਵੀ ਸਾਡੇ ਗੁਰੂ ਹੈਗੇ ਆ। ਅਸੀਂ ਤਾਂ ਰਾਤ ਦਿਨ ਉਹਨਾਂ ਦੀ ਪੂਜਾ ਕਰਦੇ ਆਂ ਔਰ ਉਹਨਾਂ ਦੇ ਸੰਵਿਧਾਨਕ ਦੇ ਚੱਲਣ ਵਾਲੇ ਹੈਗੇ ਆ। ਕਿਸੇ ਦੇ ਕਹਿਣ ਤੇ ਅਸੀਂ ਕੋਈ ਗੰਦਾ ਆਂਡਾ ਜਿਵੇਂ ਬੋਲ ਰਿਹਾ, ਉਹ ਜਿਵੇਂ ਆਪਦੀ ਵਾਰ-ਵਾਰ ਜੋ ਬਾਬਾ ਸਾਹਿਬ ਬਾਰੇ ਬੋਲ ਰਿਹਾ, ਤੇ ਅਸੀਂ ਉਹਦੇ ਮਾਤਾ ਪਿਤਾ ਨੂੰ ਨਹੀਂ ਕੁਝ ਭੈਣਾਂ ਨੂੰ ਬੋਲਣਾ ਚਾਹੁੰਦੇ। ਜੀ ਤਾਂ ਸਾਡਾ ਹੀ ਬਥੇਰਾ ਕਰਦਾ, ਕਿਉਂਕਿ ਅਸੀਂ ਸੰਵਿਧਾਨਕ ਪਾਰਟੀ ਤੋਂ ਹੈਗੇ ਆ। ਅਸੀਂ ਉੱਪਰ ਉੱਠ ਕੇ ਕੋਈ ਗਲਤ ਬਿਆਨਬਾਜ਼ੀ ਹੈਗੀ ਜਿਹੜੀ ਨਹੀਂ ਦੇ ਸਕਦੇ।
ਪਰ ਇੱਕ ਪਾਸੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਪਿਆ ਕਿ ਅ, ਜਿਹੜਾ ਹੈਗਾ ਕਿ ਅ, ਯਾਨੀ ਕਿ ਜਦੋਂ ਮੰਨ ਕੇ ਚਲੋ ਉਹਨਾਂ ਨੇ ਆਪਣੀ ਸਟੇਟਮੈਂਟ ਇਹ ਦਿੱਤੀ ਆ, ਤਾਂ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਕਹੀ ਆ ਕਿ ਤੁਸੀਂ ਅ, ਜਿਹੜਾ ਹੈਗਾ ਕਿ ਅ, ਉਹਨਾਂ ਨੂੰ ਨਾ ਮੰਨੋ, ਕਿਉਂਕਿ ਕੀ ਆ, ਉਹਨਾਂ ਨੇ ਜਦੋਂ ਸੰਵਿਧਾਨ ਲਿਖਿਆ ਤਾਂ ਸਿੱਖ ਧਰਮ ਨੂੰ ਜਿਹੜਾ ਹਿੰਦੂ ਧਰਮ ਦੇ ਹੇਠਾਂ ਕਰ ਦਿੱਤਾ। ਤਾਂ ਕੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਆ?
ਸੱਚਾਈ ਤਾਂ ਪਹਿਲਾਂ ਤਾਂ ਇਹ ਹੈ, ਨਾ ਉਹ ਤਾਂ ਸਿੱਖ ਹੈਗਾ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਮਾਨ ਹੈ, ਨਾ ਉਹ ਈਸਾਈ ਹੈ। ਪਹਿਲਾਂ ਉਹ ਸਾਬਤ ਕਰੇ ਵੀ ਮੈਂ ਸਿੱਖ ਹਾਂ ਜਾਂ ਹਿੰਦੂ ਹਾਂ ਜਾਂ ਮੈਂ ਦਲਿਤ ਹਾਂ।
ਠੀਕ।